ਕਿੰਨਾ ਕੁ ਆਨੰਦ ਆਉਂਦਾ ਗੁਰੂ ਦੀ ਬਾਣੀ ਨਾਲ ਜੁੜ ਕੇ, ਗੁਰੂ ਦੇ ਘਰ ਆ ਕੇ?
ਮੈਂ ਕਿਹਾ ਪੂਰਾ ਆਨੰਦ ਆਉਂਦਿਆ, ਵੇਖੋ ਤੁਹਾਡੇ ਸਾਹਮਣੇ ਹੀ ਆ। ਹਾਂਜੀ, ਸੇਵਾ 'ਚ ਆਨੰਦ ਹੈ ਵਾਹਿਗੁਰੂ ਜੀ। ਸਾਡਾ ਸੇਵਾ ਦਾ ਹੁਣ ਚਲੋ ਲੱਗਾ ਚੇਤਾ, ਐਵੇਂ ਤੁਹਾਨੂੰ ਕਹੀਏ ਕਿ ਚਲੋ ਹੁਣ ਪਹਿਲਾਂ ਨੂੰ ਘਰ ਦੇ ਕਹਿੰਦੇ ਚਲੋ ਗਾਲਾਂ ਕੱਢਦੇ, ਜਿਹੜੀ ਗੱਲ ਸੱਚੀ ਆ। ਹਾਂਜੀ, ਕਿ ਹੁਣ ਸੇਵਾ ਦਾ ਹੁੰਦੇ ਘਰ ਦੇ, ਚਲੋ ਘਰ ਦੇ ਵਧੀਆ ਕਹਿੰਦੇ ਕਿ ਚਲੋ ਵਧੀਆ ਕੰਮ ਆ। ਹਾਂਜੀ।
ਬਦਲਾਅ ਆਇਆ ਸੀ?
ਬਹੁਤ ਜ਼ਿਆਦਾ।
ਕੀ ਬਦਲਾਅ?
ਪਹਿਲਾਂ ਸ਼ਰਾਬ ਪੀਂਦਾ, ਸ਼ਰਾਬ ਛੱਡਤੀ।
ਸ਼ਰਾਬ ਛੱਡ?
ਹਾਂ।
ਕਿਸ ਤਰ੍ਹਾਂ ਮਨ ਚ ਕੀ ਆਇਆ ਕਿ ਮੈਂ ਸ਼ਰਾਬ?
ਮਨ ਮਾਲਕ ਛੱਡਣਾ, ਆਪਾਂ ਕੌਣ? ਮਨ ਬਣਾਉਣਾ ਪੈਂਦਾ ਛੱਡਣ ਲਈ, ਬਾਕੀ ਉਹਦੀ ਕਿਰਪਾ ਚਾਹੀਦੀ ਆ। ਆਪਾਂ ਨਹੀਂ ਛੱਡ ਸਕਦੇ, ਛਡਾਵੇ ਹੋਣੇ ਆ। ਅੱਗੇ ਪੀਂਦੇ ਸੀ ਡੇਲੀ ਦੀ ਬੋਤਲ ਵੀ ਪੀ ਜਾਂਦੇ ਸ਼ਰਾਬ ਦੀ, ਨਹੀਂ ਪੀਂਦੇ, ਟੱਚ ਵੀ ਨਹੀਂ ਕਰਦੇ, ਅੰਮ੍ਰਿਤ ਛਕਿਆ ਹੋਇਆ। ਮੁਸ਼ਕਲਾਂ ਸਾਡੇ ਗੁਰੂਆਂ ਪੀਰਾਂ ਤੇ ਆਈਆਂ ਨਹੀਂ, ਪਰ ਸਾਨੂੰ ਸਹਿਣ ਦੀ ਸ਼ਕਤੀ ਮਿਲ ਜਾਂਦੀ ਆ।
ਵਿਸ਼ਵਾਸ ਹੈ ਬਾਬਾ ਦੀਪ ਸਿੰਘ?
ਬਿਲਕੁਲ ਬਿਲਕੁਲ, 100, 101%। ਹਾਂਜੀ, 101%। ਉਸ ਰਸਤੇ ਤੇ ਚੱਲਣਾ ਚਾਹੀਦਾ ਜਿਹੜੇ ਸਾਡੇ ਗੁਰੂ ਜੋ ਵੀ ਕਰ ਗਏ ਨੇ।
ਵਧੀਆ ਲੱਗਦਾ?
ਹਾਂਜੀ, ਬਿਲਕੁਲ ਜੀ, ਬਿਲਕੁਲ। ਆਨੰਦ ਆ ਜਾਂਦਾ, ਸ਼ਾਂਤੀ ਮਿਲਦੀ ਹੈ, ਸ਼ਾਂਤੀ ਮਿਲਦੀ ਜੀ।
ਕੀ ਅਸੂਲ ਸਨ ਸਾਡੇ ਤੇ ਕੀਆਂ ਤੇ ਚੱਲਣਾ ਚਾਹੀਦਾ ਹੈ। ਸਾਡੇ ਗੁਰੂ ਕੀ ਕਹਿ ਗਏ ਨੇ ਤੇ ਕਿਹਨਾਂ ਤੇ ਚੱਲਣਾ ਚਾਹੀਦਾ ਹੈ। ਜਿਹੜੇ ਬਾਬਾ ਦੀਪ ਸਿੰਘ ਨੇ, ਉਹਨਾਂ ਦੀ ਸ਼ਹੀਦੀ ਦਾ ਬਹੁਤ ਅਸੀਂ ਕਹਿ ਨਹੀਂ ਸਕਦੇ ਵੀ ਸਾਡੇ ਰੋਂਗਟੇ ਖੜੇ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ, ਜਿੱਥੇ ਕਿ ਹਰ ਐਤਵਾਰ ਚੁਪਹਿਰਾ ਜਿਹੜਾ ਕਿ ਸੰਗਤਾਂ ਕੱਟਣ ਆਉਂਦੀਆਂ ਨੇ। ਗੱਲ ਕੀਤੀ ਜਾਵੇ ਜਿਹੜਾ ਚੁਪਹਿਰਾ ਹੈ, ਇੱਥੇ ਹਰ ਐਤਵਾਰ ਕੱਟਿਆ ਜਾਂਦਾ ਹੈ। ਸੰਗਤਾਂ ਜਿਹੜੀਆਂ ਨੇ ਬਹੁਤ ਦੂਰ ਦੂਰ ਤੋਂ ਇੱਥੇ ਜਿਹੜੀਆਂ ਹਾਜ਼ਰੀਆਂ ਭਰਨ ਆਉਂਦੀਆਂ ਨੇ। ਦੇਖਿਆ ਜਾਵੇ ਤਾਂ ਹਰ ਐਤਵਾਰ ਦੀ ਗਿਣਤੀ ਜਿਹੜੀ ਹੈ ਵੱਧਦੀ ਹੀ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਬਾਬਾ ਦੀਪ ਸਿੰਘ ਨੂੰ ਲੈ ਕੇ ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਕਿਤੇ ਨਾ ਕਿਤੇ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪਾਠ ਜਿਹੜਾ ਇੱਥੇ ਕੀਤਾ ਜਾਂਦਾ, ਜੇ ਗੱਲ ਕੀਤੀ ਜਾਏ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ ਤੇ ਗੁਰੂ ਦਾ ਨਾਮ ਲਿੱਤਾ ਜਾਂਦਾ, ਜਪ ਕੀਤਾ ਜਾਂਦਾ, ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਹੈ ਦੇਖਣ ਨੂੰ ਮਿਲਦਾ। ਤੁਹਾਨੂੰ ਲਾਈਵ ਤਸਵੀਰਾਂ 'ਚ ਮੈਂ ਦਿਖਾਉਣਾ ਚਾਹਾਂਗਾ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਤੇ ਵੱਧ ਦੀ ਗਿਣਤੀ ਦੇ ਵਿੱਚ ਪਹੁੰਚੇ ਨੇ। ਕਈ ਸੰਗਤਾਂ ਵੱਲੋਂ ਇੱਥੇ ਲੰਗਰ ਵੀ ਲਗਾਏ ਜਾਂਦੇ ਨੇ ਤੇ ਕਈ ਜਿਹੜੇ ਸੰਗਤਾਂ ਨੇ ਇੱਥੇ ਆਪਣਾ ਜਿਹੜੇ ਕਿ ਸੇਵਾ ਕਰਕੇ ਜਿਹੜਾ ਕਿ ਆਨੰਦ ਮਾਣਦੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਿੰਦੇ ਆ। ਇਹ ਸਾਹਮਣੇ ਗੁਰਦੁਆਰਾ ਹੈ, ਜਿੱਥੇ ਕਿ ਲੋਕ ਜਿਹੜੇ ਇੱਥੇ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ, ਸ਼ਰਧਾ ਭਾਵਨਾ ਦੇ ਨਾਲ ਆਉਂਦੇ ਨੇ। ਤੇ ਦੇਖਿਆ ਜਾਵੇ ਤਾਂ ਲੋਕੀ ਜਿਹੜੇ ਨੇ ਕਿ ਦੂਰੋਂ ਦੂਰੋਂ ਗਿਣਤੀ ਦੇ ਵਿੱਚ ਆਉਂਦੇ ਨੇ। ਹਰ ਐਤਵਾਰ ਚੁਪਹਿਰਾ ਜਿਹੜਾ ਤੇ ਇੱਥੇ ਰੱਖਿਆ ਜਾਂਦਾ ਹੈ ਤੇ ਲੋਕੀ ਜਿਹੜੇ ਨੇ ਕਿ ਇੱਥੇ ਹਾਜ਼ਰੀਆਂ ਭਰਨ ਆਉਂਦੇ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਲੋਕ ਦੇ ਨੇ ਬਾਹਰ ਤੱਕ ਵੀ ਜਿਹੜੀ ਸੰਗਤਾਂ ਨੇ ਜਿਹੜੀਆਂ ਬੈਠੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਕਿਉਂਕਿ ਲੋਕ ਜਿਹੜੇ ਨੇ ਕਿ ਗੁਰੂ ਦਾ ਜਿਹੜੀ ਬਾਣੀ ਦੇ ਵਿੱਚ ਜਿਹੜਾ ਆਨੰਦ ਜਿਹੜਾ ਉਹਨਾਂ ਨੂੰ ਮਿਲਦਾ, ਜਿਹੜਾ ਗੁਰੂ ਦੀ ਬਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਲੰਗਰ ਵੀ ਲੱਗੇ ਹੋਏ ਨੇ। ਤੇ ਗੱਲ ਕੀਤੀ ਜਾਵੇ ਠੰਡ ਦੀ, ਅੰਮ੍ਰਿਤਸਰ ਦੇ ਵਿੱਚ ਜਿਹੜੀ ਠੰਡ ਹੈ ਜਿਹੜੀ ਵੱਧਦੀ ਹੋਈ ਵੀ ਦਿਖਦੀ ਹੈ, ਪਰ ਜਿੱਥੇ ਧੁੰਦ, ਪਰ ਅੱਜ ਦਾ ਜਿਹੜਾ ਐਤਵਾਰ ਦਾ ਦਿਨ ਹੈ, ਇੱਥੇ ਜਿਹੜਾ ਹੈ ਕਿ ਅੱਜ ਧੁੱਪ ਨਿਕਲੀ ਹੈ ਤੇ ਸੰਗਤਾਂ ਜਿਹੜੀਆਂ ਨੇ ਇੱਥੇ ਪਾਠ ਕਰਦੀਆਂ ਹੋਈਆਂ ਵੀ ਨਜ਼ਰ ਆਉਂਦੀਆਂ ਨੇ। ਤੇ ਵੈਸੇ ਦੇਖਿਆ ਜਾਵੇ ਤਾਂ ਹੋਰ ਵੀ ਜਿਹੜੇ ਇੱਥੇ ਲੋਕੀ ਨੇ, ਇੱਥੇ ਬਹੁਤ ਹੀ ਕਈ ਬਾਣੀ ਪੜ੍ਹ ਕੇ ਆਪਣਾ ਸੇਵਾ ਕਰਦੇ ਨੇ ਤੇ ਕਈ ਜਿਹੜਾ ਹੈ ਕਿ ਆਪਣੀ ਸੇਵਾ ਕਰਕੇ ਗੁਰੂ ਦੀ, ਸੰਗਤਾਂ ਦੀ ਜਿਹੜੀਆਂ ਨੇ ਕਿ ਆਪਣੇ ਆਪ ਨੂੰ ਵਡਭਾਗਾ ਸਮਝਦੇ ਨੇ। ਤੁਹਾਨੂੰ ਅੱਗੇ ਹੋਰ ਤਸਵੀਰਾਂ ਦਿਖਾ ਦਿੰਦੇ ਆ, ਜਿੱਥੇ ਕਿ ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਕਿ ਇੱਕ ਜੋੜਾ ਘਰ ਅੰਦਰ ਹੈ ਤੇ ਬਾਹਰ ਵੀ ਜੋੜਾ ਘਰ ਹੈ, ਕਿ ਸੰਗਤ ਹੀ ਇੱਥੇ ਕਿੰਨੀ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤ ਪੁੱਜਦੀ ਹੈ ਤੇ ਸੰਗਤਾਂ ਜਿਹੜੀਆਂ ਨੇ ਆਪਣੇ ਨੂੰ ਵਡਭਾਗਾ ਸਮਝਦੀਆਂ ਨੇ ਇੱਥੇ ਆ ਕੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਤੁਹਾਨੂੰ ਦਿਖਾਉਣਾ ਚਾਹਾਂਗੇ ਲੋਕੀ ਆ ਰਹੇ, ਇੱਕ ਪਾਸੇ ਲੋਕੀ ਜਿਹੜੇ ਬਹਿ ਕੇ ਬਾਣੀ ਸੁਣਦੇ ਹੋਏ ਵੀ ਨਜ਼ਰ ਆ ਰਹੇ ਨੇ। ਲੋਕਾਂ ਦਾ ਮੰਨਣਾ ਹੈ ਕਿ ਜੇ ਅਸੀਂ ਇੱਥੇ ਇਸ ਦਰ ਤੇ ਆਉਂਦੇ ਆ ਤੇ ਸਾਡੇ ਜਿਹੜੇ ਨੇ ਦੁੱਖ ਦੂਰ ਦੂਰ ਹੁੰਦੇ ਨੇ, ਕਿਉਂਕਿ ਇੱਕ ਰੱਬ ਦਾ ਨਾਮ ਹੀ ਜਿਹੜਾ ਅੱਜ ਦੇ ਯੁੱਗ ਦੇ ਵਿੱਚ ਜਿਹੜਾ ਕਿ ਤੁਹਾਨੂੰ ਅੱਗੇ ਲੈ ਕੇ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਸੰਗਤ ਦੀ ਗਿਣਤੀ ਕਿੰਨੀ ਕੁ ਵੱਧ ਗਿਣਤੀ ਦੇ ਵਿੱਚ ਹੈ, ਲੋਕੀ ਜਿਹੜੇ ਨੇ ਕਿ ਪਾਠ ਕਰਦੇ ਹੋਏ ਨਜ਼ਰ ਆ ਰਹੇ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਦਾ ਇੱਕ ਦਿਨ ਹੈ ਕਿ ਧੁੱਪ ਜਿਹੜੀ ਚੜੀ ਹੋਈ ਤੇ ਸੰਗਤਾਂ ਜਿਹੜੀਆਂ ਨੇ ਆਰਾਮ ਨਾਲ ਬੈਠ ਕੇ ਜਿਹੜਾ ਬਾਣੀ ਦਾ ਜਾਪ ਕਰਦੇ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਪਰ ਜੇ ਇੱਕ ਪਾਸੇ ਦੇਖੀਏ ਤੇ ਅਕਸਰ ਹੀ ਅੰਮ੍ਰਿਤਸਰ ਦਾ ਜਿਹੜਾ ਗੱਲ ਕੀਤੀ ਹੈ ਵੈਦਰ, ਉਹ ਕਿਤੇ ਨਾ ਕਿਤੇ ਬੜਾ ਹੀ ਖਰਾਬ ਹੁੰਦਾ ਹੋਇਆ ਨਜ਼ਰ ਆਉਂਦਾ ਕਿ ਧੁੰਦਾਂ ਵੀ ਬਹੁਤ ਹੁੰਦੀਆਂ ਨੇ ਤੇ ਧੁੰਦ, ਪਰ ਅੱਜ ਦੀ ਜਿਹੜੀ ਦੇਖਿਆ ਜਾਵੇ ਤਾਂ ਅੱਜ ਜਿਹੜੀ ਧੁੰਦ ਹੈ ਉਹ ਕਿਤੇ ਨਾ ਕਿਤੇ ਅੱਜ ਧੁੰਦ ਨਹੀਂ ਹੈਗੀ, ਪਰ ਧੁੱਪ ਚੜੀ ਹੋਈ ਹੈ। ਪਰ ਸੰਗਤਾਂ ਨੇ ਇੱਥੇ ਆਪਣਾ ਜਿਹੜਾ ਕਿ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਨ ਆ ਰਹੀਆਂ ਨੇ। ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਾਂਗੇ, ਜਾਣਾਂਗੇ ਕਿ ਆਖਿਰ ਕੀ ਕਹਿਣਾ ਹੈ, ਕਿਉਂਕਿ ਬਾਬਾ ਦੀਪ ਸਿੰਘ ਦਾ ਇੱਕ ਨਾਮ ਹੈ, ਕਿਤੇ ਨਾ ਕਿਤੇ ਬਹੁਤ ਹੀ ਵੱਡਾ ਸਮਝਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਬੈਠੀਆਂ ਹੋਈਆਂ ਨੇ, ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਵਡਭਾਗਾ ਸਮਝਦੇ ਨੇ ਕਿ ਅਸੀਂ ਇਸ ਗੁਰੂ ਦੇ ਦਰ ਤੇ ਆਏ ਹਾਂ, ਗੁਰੂ ਦੇ ਹਾਜ਼ਰੀ ਤੇ ਆਏ ਹਾਂ, ਗੁਰੂ ਦੀ ਸੰਗਤਾਂ ਦੀ ਸੇਵਾ ਕਰਨ ਆਏ ਹਾਂ। ਤੇ ਇੱਥੇ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਆਖਿਰ ਕਿੱਥੋਂ ਆਏ ਨੇ, ਕਿੱਦਾਂ ਆਏ ਨੇ, ਕਿਵੇਂ ਆਏ ਨੇ, ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਲੋਕ ਜਿਹੜੇ ਨੇ ਆਪਣੇ ਆਪ ਨੂੰ ਬਹੁਤ ਸਮਝਦੇ ਨੇ, ਇੱਥੇ ਕਿਸਮਤਦਾਰ ਸਮਝਦੇ ਨੇ। ਬਾਬਾ ਦੀਪ ਸਿੰਘ ਦਾ ਜਦ ਨਾਮ ਲਿੱਤਾ ਜਾਂਦਾ ਤੇ ਬਾਬਾ ਦੀਪ ਸਿੰਘ ਦੇ ਜਿਹੜੇ ਨੇ ਕਿ ਉਹ ਦੂਰ ਦੂਰ ਸਮਝੇ ਜਾਂਦੇ ਨੇ ਤੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਦੁੱਖ ਨੇ ਉਹ ਦੂਰ ਹੁੰਦੇ ਨੇ, ਕਿਉਂਕਿ ਇੱਥੇ ਹਰ ਐਤਵਾਰ ਦੇ ਚੁਪਹਿਰੇ ਦੇ ਵਿੱਚ ਗਿਣਤੀ ਵੱਧਦੀ ਹੀ ਵੱਧਦੀ ਹੈ ਤੇ ਲੋਕੀ ਜਿਹੜੇ ਨੇ ਕਿ ਦੂਰੋਂ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਜਿਹੜੇ ਕਿ ਇੱਥੇ ਪੁੱਜਦੇ ਨੇ, ਆਉਂਦੇ ਨੇ, ਆਪਣਾ ਜਿਹੜਾ ਕਿ ਇੱਥੇ ਹਾਜ਼ਰੀਆਂ ਭਰਦੇ ਨੇ। ਐਤਵਾਰ ਦਾ ਜਿਹੜਾ ਦਿਨ ਹੈ ਉਹ ਬਹੁਤ ਹੀ ਵੱਡਾ ਦਿਨ ਸਮਝਿਆ। ਤੁਸੀਂ ਦੇਖ ਸਕਦੇ ਹੋ ਕਈ ਸੰਗਤਾਂ ਵਿੱਚੋਂ ਸੰਗਤਾਂ ਵੱਲੋਂ ਜਿਹੜੇ ਕਿ ਲੰਗਰ ਲਗਾਏ ਗਏ ਨੇ, ਲੰਗਰ ਜਿਹੜੇ ਕਿ ਲਗਾਏ ਗਏ ਨੇ। ਪ੍ਰਸ਼ਾਸਨ ਦੀ ਗੱਲ ਕੀਤੀ ਹੈ, ਪ੍ਰਸ਼ਾਸਨ ਵੱਲੋਂ ਵੀ ਜਿਹੜਾ ਇੰਤਜ਼ਾਮ ਬਿਲਕੁਲ ਸਹੀ ਕੀਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਕਿ ਸੰਗਤ ਨੂੰ ਤਕਲੀਫ ਨਾ ਆਵੇ, ਸੰਗਤਾਂ ਜਿਹੜੀਆਂ ਨੇ ਆਰਾਮ ਦੇ ਨਾਲ ਜਿਹੜਾ ਕਿ ਆਪਣਾ ਜਿਹੜਾ ਕਿ ਕਰ ਸਕਣ ਤੇ ਦਰਸ਼ਨ ਦੀਦਾਰੇ ਕਰ ਸਕਣ, ਬਾਣੀ ਦਾ ਜਾਪ ਕਰ ਸਕਣ। ਤੇ ਹੋਰ ਵੀ ਜਿਹੜੇ ਨੇ ਕਿ ਸੰਗਤਾਂ ਇੱਥੇ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਆਉਂਦੀਆਂ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹਣਗੇ ਕਿ ਬਾਬਾ ਦੀਪ ਸਿੰਘ ਦੇ ਇਸ ਦਰ ਤੇ ਜਿਹੜੇ ਲੋਕ ਨੇ ਕਿ ਆਉਂਦੇ ਨੇ। ਤੇ ਹੋਰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਲੰਗਰ ਲੱਗੇ ਹੋਏ ਨੇ। ਗੁਰੂ ਦਾ ਲੰਗਰ ਜਿਹੜਾ ਹੈਗਾ ਕਿ ਹਮੇਸ਼ਾ ਵੱਧਦਾ ਹੀ ਵੱਧਦਾ ਹੈ, ਕਦੀ ਘਟਦਾ ਨਹੀਂ। ਤੇ ਸੰਗਤ ਨਾਲ ਵੀ ਗੱਲਬਾਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਸੰਗਤ ਕੀ ਕਹਿਣਾ ਚਾਹੁੰਦੀ ਹੈ ਇਸ ਦਰ ਦੇ ਲਈ, ਬਾਬਾ ਦੀਪ ਸਿੰਘ ਦੇ ਦਰ ਦੇ ਲਈ। ਤੇ ਹੋਰ ਵੀ ਜਿਹੜੇ ਲੋਕ ਨੇ ਉੱਥੇ ਪਹੁੰਚੇ ਹੋਏ ਨੇ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਤੋਂ। ਤੁਸੀਂ ਦੇਖ ਸਕਦੇ ਹੋ ਕਿ ਹਾਲੇ ਵੀ ਜਿਹੜੇ ਲੋਕ ਨੇ, ਆਵਾਜਾਈ ਲੋਕਾਂ ਦੀ ਜਿਹੜੀ ਹੈ ਬਿਲਕੁਲ ਹੀ ਲੱਗੀ ਹੋਈ ਹੈ। ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ ਪਹੁੰਚੇ ਨੇ ਤੇ ਗੱਲਬਾਤ ਜ਼ਰੂਰ ਕਰਾਂਗੇ ਲੋਕਾਂ ਨਾਲ, ਕਿਉਂਕਿ ਵੇਖਿਆ ਜਾਵੇ ਤਾਂ ਜੀ ਗੁਰੂ ਦੀ ਬਾਣੀ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਜੋੜਦੀ ਹੋਈ ਨਜ਼ਰ ਆਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੁਛ ਲੋਕ ਗੱਲ ਕਰਨ ਦੀ ਹੋਰ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਹਾਂਜੀ।
ਕਿੱਥੋਂ ਆਏ ਹੋ ਜੀ?
ਅਸੀਂ ਕਰਨਾਲ ਤੋਂ ਆਏ ਜੀ, ਹਰਿਆਣਾ ਤੋਂ।
ਕਿਸ ਤਰ੍ਹਾਂ ਦਾ ਲੱਗਦਾ ਇਸ ਬਾਬਾ ਜੀ ਦੇ ਦਿਵਸ ਦਾ?
ਬੜਾ ਵਧੀਆ ਪ੍ਰੋਗਰਾਮ ਹੈ ਜੀ, ਬਹੁਤ ਬਹੁਤ ਬੜਾ ਸ਼ਾਨਦਾਰ। ਹਾਂਜੀ।
ਕਿੰਨਾ ਕੁ ਵਿਸ਼ਵਾਸ ਹੈ ਬਾਬਾ ਦੀਪ ਸਿੰਘ?
ਬਿਲਕੁਲ ਬਿਲਕੁਲ, 100 101%। ਹਾਂਜੀ, 101%।
ਕਿੰਨਾ ਕੁ ਬਦਲਾਵ ਆਇਆ ਬਾਬਾ ਦੀਪ ਸਿੰਘ ਨਾਲ ਜੁੜਨ ਤੇ ਜ਼ਿੰਦਗੀ 'ਚ ਕਿੰਨਾ ਕੁ ਬਦਲਾਵ?
ਅੱਗੇ ਨਾਲੋਂ ਬੜਾ ਬਦਲਾਅ ਹੈ ਜੀ। ਇਹ ਤੋਂ ਪਹਿਲਾਂ ਆਈਦਾ ਸੀ, ਮੰਨ ਲਓ 2 ਸਾਲ ਦੇ ਚੱਕਰ ਲੱਗਦਾ ਸੀ, ਜਿਹੜਾ ਪ੍ਰਬੰਧ ਹੋਣਾ ਉਹ ਬਹੁਤ ਵਧੀਆ ਜੀ, ਬਿਲਕੁਲ।
ਦਰਸ਼ਨ ਦੀਦਾਰੇ ਕਰ ਆਏ ਹੋ?
ਹਾਂਜੀ ਹਾਂਜੀ, ਬਿਲਕੁਲ।
ਤੇ ਕਿਸ ਤਰ੍ਹਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਆਨੰਦ ਮਿਲਦਾ ਬਾਬਾ ਦੀਪ ਸਿੰਘ ਦੇ ਦਰ ਤੇ ਬਾਣੀ ਨਾਲ ਜੁੜ ਕੇ?
ਚਲੋ ਇਹਨਾਂ ਦੇ ਜਿਹੜੇ ਇਹਨਾਂ ਦੇ ਉਹਨਾਂ ਦੇ ਉਸ ਰਸਤੇ ਤੇ ਚੱਲਣਾ ਚਾਹੀਦਾ ਜਿਹੜੇ ਸਾਡੇ ਗੁਰੂ ਜੋ ਵੀ ਕਰ ਗਏ ਨੇ ਹੈ, ਪਰ ਲੋਕੀ ਲੱਗਦੇ ਕੋਈ ਨਹੀਂ ਪਿੱਛੇ। ਇੱਥੇ ਕੁਝ ਹੋਰ ਹੁੰਦੇ ਨੇ, ਘਰ ਜਾ ਕੇ ਮਾਈਂਡ ਚੇਂਜ ਹੋ ਜਾਂਦਾ ਹੈ, ਪਰ ਚੱਲਣਾ ਚਾਹੀਦਾ ਜੋ ਗੁਰੂ ਸਾਨੂੰ ਆਖ ਗਏ ਨੇ ਉਸ ਰਸਤੇ ਤੇ ਚੱਲਣਾ ਚਾਹੀਦਾ ਸਾਨੂੰ।
ਮਾਈਂਡ ਨੂੰ ਕਿੱਦਾਂ ਆਪਣੇ ਨੂੰ ਰੱਖਣਾ ਚਾਹੀਦਾ ਆਪਣੇ ਕਾਬੂ?
ਮਾਈਂਡ ਨੂੰ ਬਿਲਕੁਲ ਜੋ ਸਾਡੇ ਗੁਰੂ ਆਖ ਗਏ ਨੇ ਉਹਦੇ ਤੇ ਚੱਲਣਾ ਚਾਹੀਦਾ, ਬਸ ਇਹ ਹੀ ਮੇਨ ਤੇ ਹੈਂ, ਪਰ ਪਬਲਿਕ ਜਾਂਦੀ ਕੋਈ ਨਹੀਂ ਉਸ ਪਾਸੇ।
ਤੇ ਪਰਿਵਾਰ ਚ ਵਿੱਚ ਕੌਣ ਕੌਣ ਆ ਤੁਹਾਡੇ?
ਸਾਡੇ ਪਰਿਵਾਰ 'ਚ ਇੱਕ ਬੇਟਾ ਹੈ ਜੀ। ਹਾਂਜੀ।
ਤੇ ਕਿਸ ਤਰ੍ਹਾਂ ਵਾ ਮਤਲਬ ਕਿ ਘਰ ਦੇ ਵਿੱਚ ਬਾਣੀ ਦਾ ਜਾਪ ਚੱਲਦਾ ਰਹਿੰਦਾ ਵਾ?
ਹਾਂਜੀ, ਤਕਰੀਬਨ ਮੈਂ 3:30 ਵਜੇ ਬੰਗਲਾ ਸਾਹਿਬ ਤੋਂ gurbani ਲਾ ਦੇਣਾ ਟਾਈਮ ਟੀਵੀ ਤੇ, 4:15 ਵਜੇ ਫਿਰ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਲਾਈਵ ਚੱਲਦਾ ਹੈ। ਤਕਰੀਬਨ ਫਿਰ ਜਦੋਂ ਤੱਕ ਕਥਾ ਨਹੀਂ ਹੁੰਦੀ ਉਦੋਂ ਤੱਕ ਸਾਡਾ ਮਤਲਬ ਲਾਈਵ ਚੱਲਦਾ ਰਹਿੰਦਾ ਟੀਵੀ 8:40-45 ਮਿੰਟ ਤੱਕ।
ਹਰ ਐਤਵਾਰ ਆਉਂਦੇ ਹੋ?
ਹਾਂ, ਨਹੀਂ ਜੀ, 6 ਮਹੀਨੇ ਬਾਅਦ ਕਰਨਾਲ ਤੋਂ ਆਈਦਾ ਜੀ, 6 ਮਹੀਨੇ ਬਾਅਦ ਇੱਕ ਚੱਕਰ ਲੱਗਦਾ ਹੈ।
ਵਧੀਆ ਲੱਗਦਾ?
ਹਾਂਜੀ, ਬਿਲਕੁਲ ਜੀ, ਬਿਲਕੁਲ, ਆਨੰਦ ਆ ਜਾਂਦਾ, ਸ਼ਾਂਤੀ ਮਿਲਦੀ ਹੈ, ਸ਼ਾਂਤੀ ਮਿਲਦੀ ਜੀ।
ਹਾਂਜੀ।
ਸਾਡਾ ਇੱਕ ਬੇਟਾ ਉਹ ਵੀ ਬਹੁਤ gurbani ਨਾਲ ਜੁੜਿਆ ਹੈ, ਬਹੁਤ ਜ਼ਿਆਦਾ। ਗੁਰੂ ਘਰ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਜਿੰਨਾ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਾਬਾ ਦੀਪ ਸਿੰਘ ਉੱਤੇ ਕਿੰਨਾ ਕੁ ਵਿਸ਼ਵਾਸ? ਬਦਲਾਵ ਆਉਂਦਾ ਜ਼ਿੰਦਗੀ 'ਚ?
ਇੱਥੇ ਰਹਿ ਕੇ ਕਿਸੇ ਨੂੰ ਵੀ ਮਤਲਬ ਇੱਥੇ ਪਤਾ ਲੱਗਦਾ ਵੀ ਕਿ ਸਿੱਖਾਂ ਦਾ ਕੀ ਕੀ ਅਸੂਲ ਸਨ ਸਾਡੇ ਦੇ, ਕੀ ਆ ਤੇ ਚੱਲਣਾ ਚਾਹੀਦਾ। ਸਾਡੇ ਗੁਰੂ ਕੀ ਕਹਿ ਗਏ ਨੇ ਤੇ ਕਿਹਨਾਂ ਤੇ ਚੱਲਣਾ ਚਾਹੀਦਾ। ਜਿਹੜੇ ਬਾਬਾ ਦੀਪ ਸਿੰਘ ਨੇ ਉਹਨਾਂ ਦੀ ਸ਼ਹੀਦੀ ਦਾ ਬਹੁਤ ਅਸੀਂ ਕਹਿ ਨਹੀਂ ਸਕਦੇ ਵੀ ਸਾਡੇ ਰੋਂਗਟੇ ਖੜੇ ਹੁੰਦੇ ਨੇ ਵੀ ਅਸੀਂ ਕੀ ਕਹੀਏ।
ਸਾਡਾ ਇੱਕੋ ਬੇਟਾ ਹੈ, ਕਰਨਾਲ ਆਈਟੀਆਈ ਚੌਕ ਤੇ ਬਾਬਾ ਜੋਗਾ ਸਿੰਘ ਜੰਗ ਸਿੰਘ ਦਾ ਗੁਰਦੁਆਰਾ ਹੈ। ਆਏ ਸੰਡੇ, ਮਤਲਬ ਆਏ ਸੰਡੇ ਉਹਨਾਂ ਸੇਵਾ ਕਰਨੀ ਹੈ। ਸਵੇਰੇ ਟੁਰ ਜਾਂਦਾ 8 ਵਜੇ, ਸ਼ਾਮ ਨੂੰ 7 ਵਜੇ ਤੱਕ ਉੱਥੇ ਗੁਰਦੁਆਰੇ ਸੇਵਾ ਕਰਨੀ ਹੈ। ਬਾਬਾ ਜੰਗ ਸਿੰਘ ਦੇ ਨਾਂ ਤੋਂ ਗੁਰਦੁਆਰਾ ਹੈ, ਸ਼ਹੀਦਾਂ ਦਾ ਗੁਰਦੁਆਰਾ ਹੈ ਉਹ। ਹਾਂਜੀ, ਬੇਟਾ ਵੀ ਮਤਲਬ ਚੰਗੇ ਪਾਸੇ ਲੱਗਾ, 22 ਈਅਰ ਓਲਡ ਮਤਲਬ ਉਹਦੀ ਏਜ ਹੈ ਜੇ, ਤੇ ਚੰਗੇ ਸੰਸਕਾਰ ਨੇ ਬੇਟੇ ਦੇ।
ਯੂਥ ਨੂੰ ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਬਾਣੀ ਨਾਲ ਜੁੜ ਕੇ ਆਨੰਦ ਆਉਂਦਾ?
ਬਿਲਕੁਲ ਜੀ, ਬਿਲਕੁਲ, ਆਖਣ ਦੀ ਲੋੜ ਹੀ ਕੋਈ ਨਹੀਂ। ਹਾਂਜੀ, ਬਿਲਕੁਲ 101%।
ਧੰਨਵਾਦ। ਜਿਸ ਤਰ੍ਹਾਂ ਕਿ ਸੰਗਤਾਂ ਬਹੁਤ ਖੁਸ਼ ਨੇ ਇਸ ਦਰ ਤੇ ਆ ਕੇ, ਗੁਰੂ ਦੀ ਬਾਣੀ ਦੇ ਨਾਲ ਜਿਹੜਾ ਕਿ ਅਕਸਰ ਹੀ ਜੁੜਨਾ ਚਾਹੀਦਾ ਤੇ ਲੋਕਾਂ ਨਾਲ ਗੱਲ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ?
ਬਹੁਤ ਵਧੀਆ, ਬਹੁਤ ਵਧੀਆ। ਸੰਤਾਂ ਦੀ
ਗੁਰੂ ਦੀ ਬਾਣੀ ਨਾਲ ਜੁੜ ਕੇ ਆਨੰਦ ਆਉਂਦਾ?
ਗੱਲ ਤਾਂ ਸਭ ਪੂਰਾ ਪੂਰਾ ਨਾਲ ਲੈਣਾ ਮੈਂ ਸੇਵਾ।
ਗੁਰੂ ਨਾਲ ਜੁੜ ਕੇ ਕਿੰਨਾ ਬਦਲਾਅ ਆਇਆ ਜ਼ਿੰਦਗੀ 'ਚ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਸਾਰੀ ਉਮਰ ਹੀ ਜ਼ਿਆਦਾ, ਜਿੰਨੀ ਦੇਰ ਉਨੀ ਦੇਰ।
ਜੀ, ਤੁਸੀਂ ਦੇਖ ਸਕਦੇ ਕਿ ਕਿੰਨੇ ਕੁ ਲੋਕ ਖੁਸ਼ ਵੀ ਨੇ ਕਿ ਗੁਰੂ ਦੀ ਬਾਣੀ ਨਾਲ ਜੁੜ ਕੇ ਜਿਹੜਾ ਕਿ ਆਨੰਦ ਆਉਂਦਾ ਹੈ, ਉਹ ਕਿਤੇ ਹੋਰ ਆਨੰਦ ਨਹੀਂ ਆਉਂਦਾ। ਤੇ ਹੋਰ ਵੀ ਜਿਹੜੀ ਸੰਗਤਾਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜ਼ਿਆਦਾਤਰ ਵੱਡੀ ਗਿਣਤੀ ਦੇ ਵਿੱਚ ਇੱਥੇ ਯੂਥ ਵੀ ਦਿਖਦਾ ਹੈ ਤੇ ਯੂਥ ਨਾਲ ਵੀ ਗੱਲ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਆਖਿਰ ਯੂਥ ਕੀ ਕਹਿਣਾ ਚਾਹੁੰਦਾ, ਯੂਥ ਦਾ ਕੀ ਮੰਨਣਾ ਹੈ ਕਿ ਇੱਥੇ ਕਿੰਨਾ ਕੁ ਬਾਣੀ ਦੇ ਨਾਲ ਜੁੜਨਾ ਚਾਹੀਦਾ ਹੈ, ਕਿੰਨਾ ਕੁ ਜਿਹੜੇ ਗੁਰੂ ਦੀ ਬਾਣੀ ਦੇ ਨਾਲ ਜੁੜਨਾ ਚਾਹੀਦਾ, ਕਿੰਨਾ ਕੁ ਆਨੰਦ ਆਉਂਦਾ। ਤੇ ਕੁਝ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਜਾਰੀ ਰੱਖਾਂਗੇ ਕਿ ਆਖਿਰ ਕੀ ਕਹਿਣਾ ਚਾਹਣਗੇ, ਗੁਰੂ ਦੇ ਦਰ ਤੇ ਆ ਕੇ ਗੁਰੂ ਦਾ ਬਾਣੀ ਦੇ ਨਾਲ ਜੁੜ ਕੇ ਕਿੰਨਾ ਕੁ ਆਨੰਦ ਹੈ। ਹੋਰ ਵੀ ਲੋਕਾਂ ਨਾਲ ਗੱਲਬਾਤ ਜਾਰੀ ਰੱਖਾਂਗੇ ਕਿ ਆਖਿਰ ਕੀ ਕਹਿਣਾ ਚਾਹਣਗੇ ਕਿ ਕਿੰਨੇ ਕਿੰਨੇ ਕੁ ਦੂਰੋਂ ਆਏ ਨੇ ਲੋਕ, ਕਿਉਂਕਿ ਦੇਖਿਆ ਜਾਵੇ ਤਾਂ ਬਾਬਾ ਦੀਪ ਸਿੰਘ ਦਾ ਜਿਹੜਾ ਦਰ ਹੈ, ਉਹ ਲੋਕਾਂ ਨੂੰ ਕਿਤੇ ਨਾ ਕਿਤੇ ਇੱਕ ਵਿਸ਼ਵਾਸ ਹੈ ਕਿ ਅਸੀਂ ਜੇ ਬਾਣੀ ਨਾਲ ਜੁੜਦੇ ਹਾਂ ਤੇ ਸਾਡੀ ਜ਼ਿੰਦਗੀ ਦੇ ਵਿੱਚ ਲੋਕ ਬਹੁਤ ਜੁੜੇ ਨੇ। ਤੇ ਯੂਥ ਵੀ ਇੱਥੇ ਮੌਜੂਦ ਹੈ ਤੇ ਯੂਥ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਮੇਰਾ ਨਾਮ ਵਾਹਿਗੁਰੂ ਜੀ ਗੁਰਸਾਹਿਬ ਸਿੰਘ।
ਕਿੱਥੋਂ ਆਏ ਹੋ?
ਮੈਂ ਆਇਆ ਅਟਾਰੀ ਲਾਗੋ।
ਤੇ ਹਰ ਐਤਵਾਰ ਆਉਂਦੇ ਹੋ?
ਹਾਂਜੀ ਵਾਹਿਗੁਰੂ ਜੀ, ਹਰ ਐਤਵਾਰ ਆਉਂਦਾ।
ਕਿਸ ਤਰ੍ਹਾਂ ਦਾ ਲੱਗਦਾ ਗੁਰਦੁਆਰੇ ਆ ਕੇ ਸੇਵਾ ਕਰਕੇ, ਕਿੰਨਾ ਕੁ ਆਨੰਦ?
ਵਾਹਿਗੁਰੂ ਜੀ ਬਹੁਤ ਵਧੀਆ ਲੱਗਣ ਦਾ ਵਾਹਿਗੁਰੂ।
ਅੱਛਾ, ਤੇ ਵੈਸੇ ਕਈ ਲੋਕ ਕਹਿੰਦੇ ਨੇ ਕਿ ਯੂਥ ਜਿਹੜਾ ਵਾ ਕਿ ਪਾਰਟੀਆਂ ਕਰਦਾ ਜੀ, ਇਹ ਨਸ਼ੇ ਦੇ ਵਿੱਚ ਬੜਾ, ਪਰ ਕਈ ਯੂਥ ਇੱਥੇ ਵੀ ਆਉਂਦੇ, ਤੁਹਾਡਾ ਕੀ ਕਹਿਣਾ?
ਹਾਂਜੀ। ਨਹੀਂ, ਉਹ ਤੇ ਹੈਗਾ ਵਾਹਿਗੁਰੂ ਜੀ, ਕਈ ਯੂਥ ਹਾਂ ਹੈਗਾ, ਇਹ ਤੇ ਤੁਹਾਡੇ ਨਾਲ ਹੈਗਾ, ਮੈਂ ਸਹਿਮਤ ਆ। ਸਾਡੇ ਪਿੰਡ 'ਚ ਹੀ ਕਈ ਹੈਗੇ ਇਦਾਂ ਦੇ ਲੋਕ, ਚਲੋ ਹਾਂਜੀ, ਨਸ਼ਿਆਂ ਦੇ ਇਦਾਂ।
ਤੇ ਤੁਹਾਡਾ ਕੀ ਮਨ ਕਰਦਾ ਇੱਥੇ ਆ ਕੇ?
ਸਾਡਾ ਵਾਹਿਗੁਰੂ ਜੀ, ਸਾਡਾ ਸੇਵਾ ਦਾ ਹੁਣ ਚਲੋ ਲੱਗਾ ਚਿੱਤ, ਐਵੇਂ ਤੁਹਾਨੂੰ ਕਹੀਏ ਕਿ ਚਲੋ ਹੁਣ ਪਹਿਲਾਂ ਸਾਨੂੰ ਘਰ ਦੇ ਕਹਿੰਦੇ ਚਲੋ ਗਾਲਾਂ ਕੱਢਦੇ, ਜਿਹੜੀ ਗੱਲ ਸੱਚੀ ਆ। ਹਾਂਜੀ, ਕਿ ਹੁਣ ਸੇਵਾ ਦਾ ਹੁੰਦੇ ਘਰ ਦੇ, ਚਲੋ ਘਰ ਦੇ ਵਧੀਆ ਕਹਿੰਦੇ ਕਿ ਚਲੋ ਵਧੀਆ ਕੰਮ ਆ। ਹਾਂਜੀ।
ਕਿੰਨਾ ਕੁ ਆਨੰਦ ਆਉਂਦਾ ਗੁਰੂ ਦੀ ਬਾਣੀ ਨਾਲ ਜੁੜ ਕੇ, ਗੁਰੂ ਦੇ ਘਰ ਦਰ ਆ ਕੇ?
ਮੈਂ ਕਿਹਾ ਪੂਰਾ ਆਨੰਦ ਆਉਂਦਿਆ, ਵੇਖੋ ਤੁਹਾਡੇ ਸਾਹਮਣੇ ਹੀ ਆ। ਹਾਂਜੀ, ਸੇਵਾ 'ਚ ਆਨੰਦ ਹੈ ਵਾਹਿਗੁਰੂ ਜੀ।
ਸੇਵਾ 'ਚ ਆਨੰਦ ਆਉਂਦਾ? ਜ਼ਿੰਦਗੀ 'ਚ ਕਿੰਨਾ ਬਦਲਾਅ ਆਇਆ ਗੁਰੂ ਦੇ ਨਾਲ ਜੁੜ ਕੇ? ਕੁਝ ਬਦਲਾਅ, ਕਿਉਂਕਿ ਕਹਿੰਦੇ ਕਿ ਗੁਰੂ ਨਾਲ ਜੁੜਦੇ, ਬਾਣੀ ਨਾਲ ਜੁੜਦੇ ਜ਼ਿੰਦਗੀ 'ਚ ਬਦਲਾਅ ਆਉਂਦਾ।
ਜੇ ਸੇਵਾ 'ਚ ਮੈਂ ਬਦਲਾਅ ਪੂਰਾ ਆਇਆ ਵਾਹਿਗੁਰੂ ਜੀ ਆਪਣਾ।
ਨਹੀਂ, ਪਰ ਉਹਦਾ ਆਨੰਦ ਆਉਂਦਾ ਬਾਣੀ ਦਾ?
ਆਨੰਦ ਮੈਂ ਨਾ ਬਾਣੀ ਸੁਣਦਾ ਪੂਰਾ ਆਉਂਦਾ। ਹਾਂਜੀ।
ਧੰਨਵਾਦ। ਇਸ ਤਰ੍ਹਾਂ ਕਿ ਯੂਥ ਨਾਲ ਵੀ ਗੱਲ ਕੀਤੀ ਹੈ ਕਿ ਬਾਣੀ ਦੇ ਨਾਲ ਜੁੜਨ ਨਾਲ ਕਿੰਨਾ ਕੁ ਆਨੰਦ ਆਉਂਦਾ, ਕਿਉਂਕਿ ਗੁਰੂ ਦੇ ਨਾਲ ਜੁੜਨਾ ਹੀ ਇੱਕ ਬਹੁਤ ਵੱਡੀ ਗੱਲ ਹੈ। ਹੋਰ ਵੀ ਲੋਕਾਂ ਨਾਲ ਗੱਲਬਾਤ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ।
ਕੀ ਨਾਮ ਹੈ ਜੀ?
ਜੁਝਾਰ ਸਿੰਘ।
ਕਿੱਥੋਂ ਆਏ ਹੋ?
ਜਲੰਧਰ ਤੋਂ ਜੀ।
ਹਰ ਵਾਰ ਐਤਵਾਰ ਆਉਂਦੇ?
ਹਾਂਜੀ ਹਾਂਜੀ, ਹਰ ਐਤਵਾਰ ਆਉਂਦੇ ਜੀ।
ਤੇ ਕਿੰਨਾ ਕੁ ਆਨੰਦ ਆਉਂਦਾ ਇੱਥੇ ਗੁਰੂ ਸਾਹਿਬ ਕੋਲ?
ਮੈਂ ਕਿਹਾ ਜੀ ਪੁੱਛੋ ਨਾ, ਬਿਆਨ ਹੀ ਨਹੀਂ ਕਰ ਸਕਦੇ ਆਪਾਂ।
ਬਦਲਾਅ ਆਇਆ ਜ਼ਿੰਦਗੀ 'ਚ?
ਬਹੁਤ ਜ਼ਿਆਦਾ।
ਕੀ ਬਦਲਾਅ?
ਪਹਿਲਾਂ ਸ਼ਰਾਬ ਪੀਂਦਾ, ਸ਼ਰਾਬ ਛੱਡਤੀ।
ਸ਼ਰਾਬ ਛੱਡਤੀ?
ਹਾਂ।
ਕਿਸ ਤਰ੍ਹਾਂ ਮਨ 'ਚ ਕੀ ਆਇਆ, ਕੀ ਸ਼ਰਾਬ?
ਮਨ ਮਾਲਕ ਛਡਾਉਣ ਵਾਲਾ ਆਪਾਂ ਕੌਣ ਆ?
ਨਹੀਂ, ਕਈ ਲੋਕ ਜਿਹੜੇ ਹੁੰਦੇ ਆ, ਉਹ ਕਹਿੰਦੇ ਕਿ ਸ਼ਰਾਬ ਛੱਡ ਨਹੀਂ ਪਾਉਂਦੇ, ਤੇ ਕੀ ਬਦਲਾਵ ਕੀ ਆਂਦਾ ਕਿ ਇੱਕਦਮ ਬੰਦਾ ਵਿੱਚ ਆ?
ਗੱਲ ਹੈ ਜੀ, ਦਿਲ ਨਾਲ ਮਨ ਬਣਾਉਣਾ ਪੈਂਦਾ ਛੱਡਣ ਲਈ, ਬਾਕੀ ਉਹਦੀ ਕਿਰਪਾ ਚਾਹੀਦੀ ਆ।
ਅੱਛਾ।
ਆਪਾਂ ਨਹੀਂ ਛੱਡ ਸਕਦੇ, ਛਡਾਵੇ ਹੋਣੇ ਆ। ਅੱਗੇ ਪੀਂਦੇ ਸੀ ਡੇਲੀ ਦੀ ਬੋਤਲ ਵੀ ਪੀ ਜਾਂਦੇ ਸ਼ਰਾਬ ਦੀ, ਨਹੀਂ ਪੀਂਦੇ, ਟੱਚ ਵੀ ਨਹੀਂ ਕਰਦੇ, ਅੰਮ੍ਰਿਤ ਛਕਿਆ ਹੋਇਆ।
ਅੱਛਾ, ਗੁਰੂ ਵਾਲੇ ਬਣ ਗਏ।
ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਯੂਥ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਆਉਣ ਵਾਲਾ ਯੂਥ
ਯੂਥ ਨੂੰ ਕਹਿਣਾ ਚਾਹੁੰਦੇ ਕਿ ਆਪਣਾ ਆਪਣਾ ਨਸ਼ੇ ਵੱਲ ਛੱਡ ਕੇ ਆਪ ਗੁਰੂ ਵੱਲ ਆਓ।
ਗੁਰੂ ਦੇ ਬਾਣੀ ਦੇ ਨਾਲ।
ਬਿਲਕੁਲ ਜੀ, ਜਪਜੀ ਸਾਹਿਬ ਦਾ ਪਾਠ ਕਰੋ, ਪੰਜਾਂ ਬਾਣੀਆਂ ਦਾ ਪਾਠ ਕਰੋ, ਜਿਹੜਾ ਆਉਂਦਾ ਉਹ ਕਰੋ, ਵਾਹਿਗੁਰੂ ਵਾਹਿਗੁਰੂ ਕਰ ਲਓ, ਮੂਲ ਮੰਤਰ ਕਰ ਲਓ, ਕੁਛ ਨਾ ਕਰੋ।
ਸੇਵਾ ਦੇ ਵੈਸੇ ਕਹਿੰਦੇ ਨੇ ਕਿ ਸੇਵਾ ਦੇ ਵਿੱਚ ਵੀ ਆਨੰਦ ਹੀ ਹੁੰਦਾ, ਜਿੰਨਾ ਕੁ ਬਾਣੀ।
ਬਿਲਕੁਲ ਜੀ, ਬਿਲਕੁਲ। ਸਭ ਸਭ ਕੁਝ ਹੈ ਇਹਦੇ ਵਿੱਚ, ਸਭ ਕੁਝ ਮਿਲਿਆ ਆਪਾਂ ਨੂੰ।
ਪਰ ਪਰਿਵਾਰ 'ਚ, ਜ਼ਿੰਦਗੀ 'ਚ ਕਿੰਨਾ ਠਹਿਰਾਵ ਆਇਆ ਵਾ ਬਾਣੀ ਨਾਲ ਜੁੜ ਕੇ? ਕਿਉਂਕਿ ਕਹਿੰਦੇ ਜਦੋਂ ਬਾਣੀ ਨਾਲ ਜੁੜਦੇ ਠਹਿਰਾਵ ਆ ਜਾਂਦਾ ਜ਼ਿੰਦਗੀ 'ਚ। ਕਿੰਨਾ
ਗੱਲ ਹੈ ਜੀ, ਮੁਸ਼ਕਲਾਂ ਸਾਡੇ ਗੁਰੂਆਂ ਪੀਰਾਂ ਤੇ ਆਈਆਂ ਨਹੀਂ, ਪਰ ਸਾਨੂੰ ਸਹਿਣ ਦੀ ਸ਼ਕਤੀ ਮਿਲ ਜਾਂਦੀ ਆ, ਆਂਦੀ ਆ।
ਜੀ।
ਜਿਹੜਾ ਬੰਦਾ ਜ਼ਿਆਦਾ ਗੁਰੂ ਮੰਨਦਾ, ਉਹਨੂੰ ਜ਼ਿਆਦਾ ਜ਼ਿਆਦਾ ਉਹ ਤੇ ਮਤਲਬ ਕਿ ਆਪਣਾ ਪਰਚੇ ਪੈਂਦੇ ਆ।
ਲੋਕਾਂ ਨੂੰ ਕੀ ਕਹਿਣਾ ਚਾਹੋ?
ਲੋਕਾਂ ਨੂੰ ਕਹਿਣਾ ਚਾਹੁੰਦੇ ਕਿ ਮਤਲਬ ਗੁਰੂ ਵੱਲ, ਗੁਰੂ ਦੇ ਬਣੋ, ਗੁਰੂ ਵਾਲੇ ਬਣੋ, ਮਤਲਬ ਕਿ ਜੁੜੋ ਨਾਲ ਬੰਦਾ ਬਸ।
ਧੰਨਵਾਦ ਜੀ। ਤੇ ਜਿਸ ਤਰ੍ਹਾਂ ਕਿ ਗੱਲ ਕੀਤੀ ਹੈ ਕਿ ਠਹਿਰਾਵ ਜ਼ਿੰਦਗੀ ਦੇ ਵਿੱਚ ਆਉਂਦਾ, ਬਾਣੀ ਨਾਲ ਜੁੜ ਕੇ ਇੱਕ ਸ਼ਕਤੀ ਮਿਲ ਜਾਂਦੀ ਹੈ ਲੜਨ ਦੀ ਕਿ ਮੁਸ਼ਕਿਲਾਂ ਨਾਲ ਲੜਨ ਦੀ। ਤਾਂ ਤੁਸੀਂ ਦੇਖ ਸਕਦੇ ਹੋ, ਹੋਰ ਵੀ ਗੱਲਬਾਤ ਕਰਨ ਦੀ ਸਾਡੀ ਕੋਸ਼ਿਸ਼ ਹੈ ਕਿ ਲੋਕ ਨੇ ਕਿ ਕਿੰਨਾ ਕੁ ਚੰਗਾ ਸਮਝਦੇ ਨੇ ਇੱਥੇ ਆਪਣੇ ਆਪ ਨੂੰ, ਵਡਭਾਗਾ ਸਮਝਦੇ ਨੇ ਇੱਥੇ ਬਾਣੀ ਨਾਲ ਜੁੜ ਕੇ, ਕਿ ਚੁਪਹਿਰਾ ਸਾਹਿਬ ਜਿਹੜਾ ਵਾ ਕਿ ਹਰ ਐਤਵਾਰ ਇੱਥੇ ਲੱਗਦਾ ਹੈ ਤੇ ਸੰਗਤਾਂ ਜਿਹੜੀਆਂ ਤੁਸੀਂ ਜਿਸ ਤਰ੍ਹਾਂ ਕਿ ਦੇਖ ਸਕਦੇ ਹੋ, ਕਰਨਾਲ ਤੋਂ ਹੋਰ ਵੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਤੇ ਜਿਹੜੀ ਸੰਗਤਾਂ ਨੇ ਆਪਣਾ ਆਪ ਨੂੰ ਜਿਹੜਾ ਕਿ ਬਹੁਤ ਵਡਭਾਗਾ ਸਮਝਦੀਆਂ ਨੇ ਕਿ ਆਪਾਂ ਜਦ ਇੱਥੇ ਆਉਂਦੇ ਹਾਂ। ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ, ਪੁਲਿਸ ਪ੍ਰਸ਼ਾਸਨ ਵੀ ਆਪਣੀ ਡਿਊਟੀ ਨਿਭਾ ਰਿਹਾ ਤੇ ਲੋਕ ਵੀ ਇੱਥੇ ਆ ਰਹੇ ਨੇ ਤੇ ਆਪਣਾ ਜਿਹੜਾ ਕਿ ਵਡਭਾਗਾ ਸਮਝਦੇ ਨੇ ਬਾਬਾ ਦੀਪ ਸਿੰਘ ਦੇ ਦਰ ਤੇ ਆ ਕੇ। ਗੁਰਦੁਆਰਾ ਸ਼ਹੀਦਾਂ ਸਾਹਿਬ ਜਿਸ ਨੂੰ ਕਿਹਾ ਜਾਂਦਾ ਹੈ, ਚੁਪਹਿਰਾ ਜਿਹੜਾ ਹਰ ਐਤਵਾਰ ਇੱਥੇ ਲੱਗਦਾ ਹੈ ਤੇ ਲੋਕੀ ਜਿਹੜੇ ਨੇ ਦੂਰੋਂ ਦੂਰੋਂ ਆਉਂਦੇ ਨੇ ਤੇ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਅੱਜ ਦੀਆਂ ਇਹ ਤਸਵੀਰਾਂ। ਮੈਨੂੰ ਦਿਓ ਇਜਾਜ਼ਤ, ਵਸ਼ਿਪ ਸਿੰਘ ਕਵਲ the city headline, Amritsar.